ਹਾਂਜੀ ਬਾਬਿਓ, ਬਾਈ ਆਪਣੇ ਕੋਲੇ ਪਹੁੰਚੇ ਆ ਮੁਕਤਸਰ ਜ਼ਿਲ੍ਹੇ ਤੋਂ। ਇੱਕ ਮਹੀਨਾ ਹੋ ਗਿਆ ਪੂਰਾ ਬਾਈ ਹੋਰੇ ਟਰੈਕਟਰ ਠੱਲ ਗਏ ਸੀਗੇ ਆਪਣੇ ਕੋਲੇ ਤੇ ਬਾਈਆਂ ਨੇ ਕੋਈ ਕਾਹਲੀ ਨਹੀਂ ਕਰੀ ਤੇ A to Z ਕੰਮ ਬਾਈਆਂ ਨੂੰ ਆਪਾਂ ਕਰਕੇ ਦਿੱਤਾ। ਸਟੀਅਰਿੰਗ ਕਵਰ ਤੋਂ ਲੈ ਕੇ ਅੱਗਿਓਂ ਪਿੱਛੋਂ ਸਾਰੀ ਅਸੈਸਰੀ ਆਪਾਂ ਲਾ ਕੇ ਦਿੱਤੀ ਆ ਤੇ ਜਾਣੀ ਕਿ ਪੂਰੇ ਮੋਟੇ ਰੁਪਈਏ ਲਾਏ ਆ ਬਾਈਆਂ ਨੇ, ਠੀਕ ਆ। ਸਵਰਾਜ 969 ਟਰੈਕਟਰ ਆ, ਜਮਾ ਤਾਜ਼ਾ ਟਰੈਕਟਰ ਆ, 25-30 ਘੰਟੇ ਚੱਲਿਆ ਹੋਇਆ। ਬਾਕੀ ਬਾਈ ਨੂੰ ਪਿੰਡ ਪੁੱਛਦੇ ਆ ਵੀ ਪਿੰਡ ਕਿਹੜਾ। ਕੀ ਹਾਲ ਆ ਬਾਈ?
ਠੀਕ ਹੈ ਬਾਈ, ਤੁਸੀਂ ਦੱਸੋ?
ਵਧੀਆ ਵਧੀਆ। ਮੁਕਤਸਰ ਜ਼ਿਲ੍ਹੇ 'ਚ ਆਪਣਾ ਪਿੰਡ ਕਿਹੜਾ?
ਖਰਾਜ ਵਾਲਾ ਬਾਈ।
ਖਰਾਜ ਵਾਲਾ।
ਹਾਂ ਬਾਈ।
ਤੇ ਸਾਡਾ ਬਾਈ ਫਿਰ ਕਿੱਥੋਂ ਤੁਹਾਨੂੰ ਮਿਲਿਆ ਕੰਟੈਕਟ?
ਬਾਈ ਇੰਸਟਾਗ੍ਰਾਮ ਤੋਂ ਵੇਖਿਆ ਸੀਗਾ ਤੁਹਾਡੀਆਂ ਰੀਲਾਂ।
ਰੀਲਾਂ ਵੀਡੀਓ ਦੇਖਦੇ ਤੇ ਅੱਜ ਤੁਹਾਡਾ ਕੰਮ ਕਰਿਆਗਾ ਆਪਾਂ, ਹਨਾ?
ਹਾਂ ਬਾਈ। ਹਾਂਜੀ ਬਾਈ।
ਯਾਨੀ ਕਿ ਮੂਹਰੇ ਬੈਂਪਰ ਲਾਇਆ, ਹਾਰਨ ਲਾਏ ਆ, HID ਲਾਈਟਾਂ, ਲੈਮੀਨੇਸ਼ਨ ਕਰਿਆ, ਥੱਲੇ ਸਟਾਰ ਵਗੈਰਾ ਲਾਏ ਆ, ਛਾਤਰੀ ਲਾਈ ਆ, ਡੈਕ ਲਾਇਆ, LED ਲਾਈ ਆ। ਇੰਨੀਆਂ ਆਈਟਮਾਂ ਬਾਬਿਓ ਗਿਣਿਆ ਨਹੀਂ ਸਕਦਾ ਮੈਂ, ਆਹ ਸਾਰੀਆਂ ਹੀ ਆਪਾਂ ਲਾਈਆਂ ਜਿੰਨੇ ਆ ਘੋੜੇ ਘਾੜੇ ਲੱਗੇ ਆ ਜਾਂ ਮੂਹਰੇ ਅੱਖਰ ਲਿਖੇ ਆ। ਕਿਵੇਂ ਦਾ ਲੱਗਿਆ ਕੰਮ?
ਮੈਂ ਬਾਈ ਸਿਰਾ ਕੰਮ ਆ ਸਾਰਿਆਂ ਨਾਲੋਂ।
ਸੰਤੁਸ਼ਟ ਹੋ?
ਮੈਂ ਪੂਰਾ ਬਾਈ।
ਬੇਸ ਬੂਸ ਓਕੇ ਆ?
ਮੈਂ ਜਮਾਂ ਬਾਈ, ਸਵਾਦ ਆ ਗਿਆ ਮਹੀਨੇ ਠੱਲੇ ਦਾ।
ਠੀਕ ਆ, ਵੀ ਮਹੀਨਾ ਠੱਲਿਆ ਸੀਗਾ ਵੀ ਐ ਕੋਈ ਚਿੱਤ ਚ ਐ ਤਾਂ ਨਹੀਂ ਹੈਗਾ ਵੀ?
ਨਾ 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 ਬਾਈ, ਮੈਂ ਆਪਦੇ ਘਰ ਵਾਲਾ ਕੰਮ ਹੀ ਸੀ।
ਠੀਕ ਆ, ਤੇ ਰੁਪਈਏ ਜਾਇਜ਼ ਲੈਤੇ ਆ?
ਮੈਂ ਜਮਾਂ ਸਹੀ ਲੈਤੇ।
ਬਾਬਿਓ ਜਾਇਜ਼ ਰੁਪਈਏ, ਕੰਮ ਜੈਨੂਅਨ ਤੇ ਮੁਕਤਸਰ ਵਾਲੇ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਪਿਆਰ ਕਰਦੇ, ਬਹੁਤ ਜ਼ਿਆਦਾ ਕਸਟਮਰ ਸਾਡੇ ਕੋਲੇ ਮੁਕਤਸਰ ਜ਼ਿਲ੍ਹੇ ਦਾ। ਤੇ ਆਹ ਬਾਈਆਂ ਨੇ ਵੀ ਜਮਾ ਸਿਰਾ ਲਾਤਾ। ਖੁੱਲ੍ਹ ਕੇ ਰੁਪਈਏ ਲਾਉਣੇ ਆ ਤਾਂ ਇੱਕ ਹੀ ਨਾਂ ਯਾਦ ਰੱਖਿਓ, Jagga music system Jhunir, ਉੱਤੇ ਨੰਬਰ ਚੱਲੀ ਜਾਂਦਾ, ਕੰਟੈਕਟ ਕਰਕੇ ਜਾਣਕਾਰੀ ਲਓ। ਧੰਨਵਾਦ। ਹਾਂਜੀ ਬਾਬਿਓ, ਆਪਾਂ ਮੁਕਤਸਰ ਵਾਲਿਆਂ ਦਾ ਟਰੈਕਟਰ ਡਿਲੀਵਰੀ ਦੇ ਕੇ ਤੇ ਉਦੋਂ ਬਾਅਦ ਬਾਈ ਭਾਨੇ ਸਿੱਧੂ ਦਾ ਪਤਾ ਲੈਣ ਚੱਲੇ ਆ ਪਿੰਡ ਕੋਟਦੁੰਨੇ। ਤੇ ਤੁਹਾਨੂੰ ਪਤਾ ਬਾਈ ਕਈ ਦਿਨਾਂ ਤੋਂ ਬਿਮਾਰ ਸੀਗੇ ਤੇ ਨਾਲੇ ਤਾਂ ਬਾਈ ਦਾ ਪਤਾ ਲੈਤਾ ਤੇ ਨਾਲੇ ਉੱਥੇ ਜਿੰਨੀ ਟੀਮ ਸੀ ਬਾਈ ਦੀ ਉਹਦੇ ਨਾਲ ਕਰੀ ਪਤੰਗਬਾਜ਼ੀ। ਬਾਈ ਹੋਰਾਂ ਨੂੰ ਜਿੱਦਾਂ ਦੀ ਬਸੰਤ ਲੰਘੀ ਹੈਗੀ ਉਦੋਂ ਦੇ ਪਤੰਗਾਂ ਦਾ ਚਾਅ ਹੋ
ਇਹ ਇੱਕ ਨਾਲ ਲਿਖੇ ਤੋਂ ਨਹੀਂ ਸਰਨਾ, ਫਿਰ ਸਾਰੇ ਗੁੱਸੇ ਹੋਣਗੇ, ਸਾਰਿਆਂ ਨਾਲ ਲਿਖਣਾ ਪਊਗਾ ਫਿਰ, ਜਾਂ ਪੂਛ ਤੇ ਆਪਾਂ ਸਾਰਿਆਂ ਦੇ ਲਿਖ ਦੇਣੇ ਆ ਪੈਨ ਨਾਲ।
ਕੱਲੀ ਕੱਲੀ ਚੱਲਦੇ ਪੂਛ ਦੇ।
ਹਾਂ, ਕੱਲੀ।
एहे, रहा नहीं जाता, तड़प ही ऐसी है ना।
ਕੱਟਿਆ ਹੋਇਆ ਇਹਦਾ।
ਉਹ ਮੈਨੂੰ ਐ ਵਿੱਚ ਫਾਸੇ ਡੋਰ ਹਾਂ ਆਪਣਾ ਵਾਲਾ ਹੀ ਜਾਊ।
ਉਹ ਮੈਨੂੰ ਤੇਜ਼ ਲੱਗਦਾ ਉਹ ਬੰਦਾ ਇਹਦਾ।
ਬੱਬੂ ਪੈ ਗਿਆ ਓਏ।
ਚੱਲ ਛੱਡ ਦੇ ਇੱਕਦਮ ਯਾਰ, ਚੱਲ ਛੱਡ ਦੇ, ਇੱਕਦਮ ਛੱਡ ਦੇ, ਚੱਲ।
Control, control.
ਨਾਲੇ ਆ ਪਤੰਗ ਵਾਲਾ ਬੰਦਾ ਬਹੁਤ ਐਕਸਪਰਟ ਆ।
ਓਏ ਆਪਣੇ ਆਪ ਤਾਂ ਮੈਂ ਥੱਲੇ ਆ ਗਿਆ ਓਏ।
ਬੱਬੂ ਸਾਡਾ ਅੱਡੀ ਦਾ ਢੱਲਾ
ਗਿਆ।
ਜਾਣ ਦੇ, ਜਾਣ ਦੇ, ਕੋਈ ਨਾ, ਜਾਣ ਦੇ।
ਇਹ ਪੈ ਗਿਆ ਓਏ, ਦੇਖ।
ਆਪਣੇ।
ਲਾਤਾ।
क्या गुंडा बनेगा रे तू?
ਆਪਣੇ ਵਾਲਾ ਗਿਆ ਮੈਨੂੰ।
ਚੱਕ ਬਈ, ਖਡੇਰੀ ਤੇ ਸੀਗਾ।
ਆਹ ਚਾਰ ਬੰਦੇ ਲੱਗ ਰਹੇ ਆਪਣੇ ਤਾਂ, ਚਾਰ ਬੰਦਿਆਂ ਤੋਂ ਨਹੀਂ ਵੀ ਇੱਕ ਪਤੰਗ ਕੱਟਿਆ ਗਿਆ ਉਸਦਾ, ਦੇਖ ਲਾ।
जा पूछ क्या।
ਸੰਧੂ ਕਹਿੰਦਾ ਬਸੰਤ ਕਦੋਂ ਹੋਈ? ਬਸੰਤ ਦੁਬਾਰੇ ਆਉਣ ਵਾਲੀ।
ਬਠਿੰਡੇ ਵਾਲੇ ਚੜਾਉਂਦੇ ਆ ਨਾ ਪਤੰਗ।
ਬਸ ਰਾਜੂ ਹੀ ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ, ਕੁਝ ਨਾ ਪੈਣਗੇ, ਰੱਖ। ਰਾਮਾ ਪਈਆਂ ਨਹੀਂ ਗਏ।
ਆਹ ਨਾਲੇ ਬੱਬੂ ਐ ਚ ਪਾਲਾ, ਮੈਂ ਉਹ ਕਰਕੇ ਲਿਆਉਂਦਾ।
A few moments later.
ਚਲੋ ਮੁੰਡਿਓ, ਘਰਾਂ ਨੂੰ ਚੱਲੀਏ।
ਜੱਟ ਕੋਲ ਨਹੀਂ ਆਉਂਦਾ, ਪਿੱਛੇ ਦੱਲਿਆਂ ਦੀ ਭੀੜ, ਫੀਮ ਖੁੱਲੀ ਕਰ ਵੇਚਾ ਟੁੱਟ ਬਣਦੀ ਕਤੀੜ, ਫੀਮ ਖੁੱਲੀ ਕਰ ਵੇਚਾ ਟੁੱਟ ਬਣਦੀ ਕਤੀੜ, ਫੀਮ ਖੁੱਲੀ ਕਰ ਵੇਚਾ ਟੁੱਟ। ਦੇਖ ਕਾਲਿਆਂ ਲਫਾਫਿਆਂ 'ਚ ਭਰਿਆ ਸਮਾਨ, ਘਰ ਚੱਲਦੇ ਛਪਾਟਿਆਂ ਦੇ ਉਹ ਵੀ ਮਿਹਰਬਾਨ ਗੱਡੀ।
अभी मजा आएगा ना भिड़ू।
ਅੱਜ ਦੀ ਚਲਾਨ ਕਿਸੇ ਕੱਟਿਆ ਨਹੀਂ, ਸਾਡਾ ਕੰਮ ਨਾਗਣੀ ਦਾ, ਕਰਾਂ ਪੈਸਾ ਵੱਟਦਾ ਐ। ਡਾਟਾ ਵਾਈਟ ਗੋਲਡ ਦੀ ਚੈਨੀ, ਪੈਸੇ ਕਾਲੇ ਦੀ ਬਣਾਈ, ਐਲੇ ਵਿੱਚ ਜਾ ਕੇ ਜਾਵਾਂ।